ਤੁਹਾਨੂੰ ਹਾਲੇ ਮਾੜਾ ਜਿਹਾ ਟ੍ਰੇਲਰ ਹੀ ਵਿਖਾਇਆ। ਇਹ ਤਾਂ ਸਾਡੇ ਮੁੰਡਿਆਂ ਨੇ ਕੰਮ ਕੀਤਾ, ਮੈਂ ਤਾਂ ਸੁਨਾ ਪੱਤੇ ਲਾਇਆ ਥੋੜ੍ਹੇ ਥੋੜ੍ਹੇ। ਅਗਲਾ ਇਕੱਠ ਜਦੋਂ ਕਰਾਂਗੇ ਨਾ, ਤੇ ਫਿਰ ਗਿਆਨੀ ਜੀ ਤੁਹਾਨੂੰ ਆਪੇ ਹੌਸਲਾ ਮਿਲੂਗਾ। ਜਿੱਦਣ ਸੰਤ ਲੌਂਗੋਵਾਲ ਆਇਆ ਸੀ ਨਾ ਜੋਧਪੁਰ ਤੋਂ, ਤੇ ਬੜਾ ਡਰਾਇਆ ਸੀ ਲੋਕਾਂ ਨੂੰ। ਇਸੇ ਕਲਾਨੌਰ ਮੈਂ ਲੈ ਕੇ ਆਇਆ। ਜਿੰਨੇ ਖਾੜਕੂਆਂ ਦੇ ਪਰਿਵਾਰ ਸੀ, ਉਹਨਾਂ ਦੇ ਬਜ਼ੁਰਗਾਂ ਨੇ ਸਾਰਿਆਂ ਨੇ ਸੰਤਾਂ ਨੂੰ ਹਾਰ ਪਾਇਆ। ਇੱਥੇ ਇਕੱਠ ਸੀ ਸਾਡਾ ਘੱਟ ਤੋਂ ਘੱਟ ਵੀ ਦਸ ਹਜ਼ਾਰ। ਦੂਜਾ ਇਕੱਠ ਸੀ ਬਟਾਲੇ, ਇੱਕੋ ਦਿਨ ਸੱਤ ਕਰਤਾਰੀਆਂ ਗੁਰਦੁਆਰੇ, ਇੱਕ ਕਿਲੋਮੀਟਰ ਸੰਤ ਲੌਂਗੋਵਾਲ ਨੂੰ ਮੋਢਿਆਂ ਤੇ ਚੁੱਕ ਕੇ ਖੜਿਆ, ਤੇ ਦੋਵੇਂ ਥਾਈਂ ਅੱਠ ਲੱਖ ਰੁਪਈਆ ਵੀ ਲੋਕਾਂ ਨੇ। ਤੇ ਸੰਤ ਲੌਂਗੋਵਾਲ ਦਾ ਦਿਲ ਵੱਧ ਗਿਆ। ਤੁਹਾਡਾ ਦਿਲ ਵਧਾਉਣਾ ਅਸੀਂ। ਹਾਲੀ ਸਾਡੀ ਪਾਰਟੀ ਦੇ ਵਿੱਚ ਲੀਡਰ ਜਿਹੜੇ ਆ ਨਾ, ਉਹ ਉਮਰ ਕਰਕੇ ਗਿਆਨੀ ਜੀ ਨਾਲੋਂ ਬਹੁਤ ਵੱਡੇ ਆ। ਮੈਂ ਵੀ ਵੱਡਾ ਵਾਂ, ਪਰ ਮੈਂ ਤਾਂ ਨਿਮਰਤਾ ਨਾਲ ਸਮਰਪਿਤ। ਡੀਸੀ ਯੰਗ ਮੁੰਡਾ ਹੁੰਦਾ, ਏਡੀਸੀ ਪਚਵੰਜਾ ਸਾਲਾਂ ਦਾ ਹੁੰਦਾ। ਡੀਸੀ ਨੂੰ ਸਲੂਟ ਮਾਰਨਾ ਪੈਂਦਾ ਕਿ ਨਹੀਂ ਮਾਰਨਾ ਪੈਂਦਾ? ਜੇ ਤਾਂ ਆਪਾਂ ਡਿਸਪਲਿਨ ਚ ਰਹਾਂਗੇ, ਉਹ ਦਿਨ ਦੂਰ ਨਹੀਂ, ਇੱਥੇ ਤੁਹਾਡਾ ਰਲਿਆ ਮਿਲਿਆ ਰਾਜ ਸਾਰਿਆਂ ਦਾ ਹੋਵੇਗਾ। ਅਸੀਂ ਸਾਰੀਆਂ ਪਾਰਟੀਆਂ, ਸਾਰੇ ਲੋਕਾਂ ਨੂੰ ਨਾਲ ਲੈਣਾ। ਅਸੀਂ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਪੰਜਾਬ ਸਾਰੇ ਮੁਲਕ ਨੂੰ ਰੋਟੀ ਖਵਾਉਂਦਾ, ਪੰਜਾਬ ਸਾਰੇ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਦਾ, ਪਰ ਪੰਜਾਬ ਦੇ ਨਾਲ ਤਹਿਰ ਕਰ ਦਿੱਤਾ ਹੈ। ਸਾਡੇ ਬੰਦੀ ਸਿੰਘ ਨਹੀਂ ਛੱਡੇ ਜਾ ਰਹੇ, ਸਾਡੇ ਨੌਜਵਾਨ ਅੰਦਰ ਹੈ, ਸਾਡੇ ਨਸ਼ਿਆਂ ਨਾਲ ਧੜਾ ਧੜ ਮਾਰੇ ਜਾ ਰਹੇ ਹੈ, ਗੈਂਗਸਟਰ ਆ ਗਏ ਹੈ, ਬੱਚੇ ਸਾਡੇ ਬਾਹਰ ਦੇ ਮੁਲਕਾਂ 'ਚ ਭੱਜੀ ਜਾਂਦੇ ਆ। ਸਾਡੀਆਂ ਬੜੀਆਂ ਸਮੱਸਿਆਵਾਂ ਨੇ, ਇਹ ਸਾਰੀਆਂ ਹੱਲ ਅਸਾਂ ਕਰਨੀਆਂ ਨੇ। ਤੁਹਾਡੇ ਘਰ ਦੀ ਚਿੰਤਾ ਤੁਹਾਨੂੰ ਹੋਣੀ ਹੈ, ਦਿੱਲੀ ਵਾਲਿਆਂ ਨੂੰ ਨਹੀਂ ਹੋਣੀ। ਭਗਵੰਤ ਨੂੰ ਵੀ ਹੁਕਮ ਦਿੱਲੀਓਂ ਆਉਂਦਾ ਹੈ, ਵੜਿੰਗ ਨੂੰ ਵੀ ਹੁਕਮ ਦਿੱਲੀਓਂ ਆਉਂਦਾ, ਤੇ ਸੁਖਬੀਰ ਹੋਣੀ ਅਮੀਰ ਬੜੇ ਆ, ਕਾਰੋਬਾਰ ਬਹੁਤ ਵੱਡਾ ਹੈ, ਹੁਕਮ ਉਹ ਵੀ ਬਾਹਰੋਂ ਮੰਗਦੇ ਆ। ਸਾਨੂੰ ਹੁਕਮ ਅਕਾਲ ਤਖਤ ਤੋਂ ਆਏਗਾ, ਲੋਕਾਂ ਕੋਲੋਂ ਆਏਗਾ। ਅਸੀਂ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਹਾਂ। ਪਾਸੇ ਹੋਣ ਦੀ ਕੋਸ਼ਿਸ਼ ਕਰੇਗਾ, ਚਾਹੇ ਮੈਂ ਵੀ ਕਿਉਂ ਨਾ ਹੋਵਾਂ, ਲੋਕ ਮੂੰਹ ਨਹੀਂ ਲਾਉਣਗੇ। ਸਾਰਿਆਂ ਨੂੰ ਅਕਾਲ ਤਖਤ ਦੀ ਛਤਰ ਛਾਇਆ ਥੱਲੇ ਇਕੱਠਿਆਂ ਹੋਣਾ ਚਾਹੀਦਾ ਹੈ। ਜੇ ਅਕਾਲ ਤਖਤ ਦੀ ਅਥਾਰਟੀ ਨੂੰ ਅਸੀਂ ਇਰਰੈਲੇਵੈਂਟ ਕਰ ਦਿੱਤਾ, ਤੇ ਸਾਨੂੰ ਬਚਾਉਣ ਵਾਲਾ ਫਿਰ ਕੋਈ ਨਹੀਂ ਰਹਿ ਜਾਣਾ। ਇੱਕੋ ਸਾਡੇ ਕੋਲ ਅਕਾਲ ਤਖਤ ਹੈ, ਜਿੱਥੇ ਅਸੀਂ ਜਾ ਕੇ ਇਕੱਠੇ ਹੁੰਦੇ ਰਹੇ ਹਾਂ। ਆਪਣੇ ਪੁਰਾਣੇ ਸਿੰਘ ਮਿਸਲਾਂ ਵਾਲੇ ਆਪੋ 'ਚ ਲੜਦੇ ਸੀ, ਹਥਿਆਰ ਬਾਹਰ ਰੱਖ ਕੇ ਫਿਰ ਦਰਬਾਰ ਸਾਹਿਬ ਜਾਂਦੇ ਸੀ। ਅੱਜ ਵੀ ਜੇ ਸੁਖਬੀਰ ਦੇ ਵਿੱਚ ਮਾੜੀ ਜਿਹੀ ਵੀ ਇਨਸਾਨੀਅਤ ਹੈ, ਕਿਸੇ ਨੁੱਕਰ 'ਚ ਵੀ ਅਕਾਲੀ ਪੁਣਾ ਉਹਦੇ 'ਚ ਬਚਿਆ, ਉਸ ਟੱਬਰ ਨੂੰ ਅਕਾਲੀ ਦਲ ਨੇ ਬਹੁਤ ਕੁਝ ਦਿੱਤਾ ਹੈ। ਪੰਜ ਵਾਰੀ ਮੁੱਖ ਮੰਤਰੀ, ਅਕਾਲ ਤਖਤ ਦਾ ਜਥੇਦਾਰ ਉਹਨਾਂ ਦੀ ਮਰਜ਼ੀ ਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਉਹਨਾਂ ਦੀ ਮਰਜ਼ੀ ਦਾ, ਐਮਪੀ ਉਹਨਾਂ ਦੀ ਮਰਜ਼ੀ ਦੇ, ਵਜ਼ੀਰ ਉਹਨਾਂ ਦੀ ਮਰਜ਼ੀ ਦੇ। ਕੋਈ ਉਹਨਾਂ ਦਾ ਰਿਸ਼ਤੇਦਾਰ ਰਿਹਾ ਨਹੀਂ ਜਿਹਦੀ ਪੈਨਸ਼ਨ ਨਹੀਂ ਲੱਗੀ, ਜਿਹਦੀ ਤਨਖਾਹ ਨਹੀਂ ਲੱਗੀ। ਰੱਬ ਦਾ ਵਾਸਤਾ, ਛੱਡ ਦੇ ਜਿੱਦ, ਛੱਡ ਦੇ ਸੁਖਬੀਰ ਸਿੰਘ, ਜਿੱਦ ਛੱਡ ਦੇ ਤੇ ਆਜਾ, ਅਕਾਲ ਤਖਤ ਤੇ ਸਮਰਪਿਤ ਹੋ ਜਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਪ੍ਰਧਾਨ ਮੰਨ ਲਾ, ਇਹਨਾਂ ਮੁੱਖ ਮੰਤਰੀ ਨਹੀਂ ਬਣਨਾ। ਇਹ ਕੌਮ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ, ਘੱਟ ਗਿਣਤੀਆਂ ਨੂੰ ਬਚਾਉਣ ਵਾਸਤੇ ਇਹ ਮਿਹਨਤ ਕਰ ਰਹੇ ਆ। ਤੇ ਜੇ ਤੂੰ ਇਹ ਵੀ ਬੇੜਾ ਖੁੰਝ ਗਿਆ ਨਾ, ਪਹਿਲਾਂ ਤੈਨੂੰ ਮੌਕਾ ਦਿੱਤਾ ਸੀ ਇਹਨਾਂ ਨੇ, ਸੱਤ ਮੈਂਬਰੀ ਬਣਾਈ ਸੀ, ਜੇ ਸੱਤ ਮੈਂਬਰੀ ਨਾਲ ਭਰਤੀ ਕਰ ਦੋ ਤੇ ਮੇਰਾ ਖਿਆਲ ਸਾਲ ਬਾਅਦ ਤੂੰ ਮੁੜ ਕੇ ਪ੍ਰਧਾਨ ਬਣ ਜਾਣਾ। ਪਰ ਤੇਰੀ ਗੁਰੂ ਹਰਗੋਬਿੰਦ ਸਾਹਿਬ ਨੇ ਮੱਤ ਮਾਰ ਦਿੱਤੀ ਹੈ। ਜਿੰਨੇ ਜਿੰਨੇ ਵੀ ਗੁਰੂ ਨਾਲ ਪੰਗਾ ਲਿਆ, ਚਾਹੇ ਇੰਦਰਾ ਗਾਂਧੀ ਆ, ਕਾਂਗਰਸ ਦਾ ਕੁਝ ਬਚਣਾ ਹੁਣ? ਆ ਪੰਜ ਸੱਤ ਤਾਂ ਮੁੱਖ ਮੰਤਰੀ ਬਣੇ ਫਿਰਦੇ ਆ। ਉਹ ਕਹਿੰਦੇ ਆ ਦਲਿਤ ਆ ਚੰਨੀ ਕੱਲ ਕਹਿਣ ਡਿਆ ਸੀ, ਭਲਿਆ ਮਾਨਸਾ ਬੋਲਣ ਲੱਗਿਆ ਤਾਂ ਸਿੱਖ ਲਿਆ ਕਰੋ ਕੁਝ। ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਪ੍ਰਧਾਨ ਕੀ ਹੈ ਜੀ? ਰਾਜਾ ਵੜਿੰਗ। ਕਾਂਗਰਸ ਨੇ ਕਿਹਾ ਮੇਅਰ ਬਣੂਗਾ ਆਪ ਵਾਲਿਆਂ ਦਾ, ਸੀਨੀਅਰ ਵਾਈਸ ਪ੍ਰਧਾਨ ਤੇ ਡਿਪਟੀ ਵਾਈਸ ਪ੍ਰਧਾਨ ਬਣ ਗਏ ਕਾਂਗਰਸ ਦੇ। ਇਹਨਾਂ ਦੋਵਾਂ ਨੇ ਅੱਗੇ ਦਿੱਲੀ 'ਚ ਵੀ ਇਲੈਕਸ਼ਨ ਲੜੀ ਹੈ ਪਾਰਲੀਮੈਂਟ ਦੀ, ਕਾਂਗਰਸ ਨੇ ਤੇ ਆਪ ਨੇ ਰਲ ਕੇ। ਉਹ ਉੱਥੇ ਮੁੱਕ ਗਏ, ਇਹ ਇੱਥੇ ਮੁੱਕ ਜਾਣੇ। ਕਾਂਗਰਸ ਤੇ ਆਪ ਇੱਕੋ ਥਾਲੀ ਦੇ ਚੱਟੇ ਵੱਟੇ ਦੋਵੇਂ। ਸ਼ਹਿਰ ਸਾਰਾ ਬੰਦ ਸੀ ਤੇ ਘੜੀ ਮੁੜੀ ਬਾਦਲ ਸਾਹਿਬ ਤੇ ਆਪਣੇ ਟੌਹੜਾ ਸਾਹਿਬ ਤੇ ਰਵੀ ਜੀ ਕਹੇ ਨੇ, ਛੋਟੇਪੁਰ ਅੱਠ ਬੜੀ ਗਰਮੀ ਬੜੀ ਆ, ਸਵੇਰ ਦੇ ਬੈਠੇ ਆ ਲੋਕ, ਇਹਨਾਂ ਦਾ ਇਮਤਿਹਾਨ ਨਾ ਲੈ। ਮੈਂ ਕਿਹਾ ਯਾਰ ਮੇਰੇ ਇਮਤਿਹਾਨ ਰੋਜ਼ ਲੈਂਦੇ ਆ, ਤੇ ਮੈਂ ਇਹਨਾਂ ਦਾ ਇਮਤਿਹਾਨ ਲੈਣਾ ਹੀ ਲੈਣਾ। ਜਦ ਤੱਕ ਮੈਂ ਕਿਹਾ ਆਖਰੀ ਬੰਦਾ ਨਹੀਂ ਨਾ ਬੋਲੂਗਾ, ਇਹਨਾਂ ਚੋਂ ਪਿਸ਼ਾਬ ਕਰਨ ਵੀ ਨਹੀਂ ਕੋਈ ਉੱਠੂ। ਟੌਹੜਾ ਕਹਿੰਦਾ ਕੀ ਇਹਨਾਂ ਲੋਕਾਂ ਨੂੰ ਦਿੰਦਾ? ਮੈਂ ਕੱਖ ਨਹੀਂ ਦਿੰਦਾ, ਮੈਂ ਇਹਨਾਂ ਨੂੰ ਪਿਆਰ ਦਿੰਦਾ, ਇਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਮਿਲ ਕੇ। ਸੋ ਅੱਜ ਵੀ ਗਿਆਨੀ ਜੀ ਨੇ ਪੁੱਛਿਆ ਸੀ, ਕੁਰਸੀ ਹੈ ਨਹੀਂ, ਪਰਮਾਤਮਾ ਦੀ ਮਿਹਰ ਹੋਈ, ਗਿਆਨੀ ਜੀ ਮੈਂ ਅਠਾਸੀ ਵੋਟਾਂ ਤੇ ਜਿੱਤਿਆ। ਉਸ ਪਿੰਡ ਦੇ ਲੰਬੜਦਾਰੀ ਦਾ ਕੇਸ ਸੀ ਮੇਰੇ ਕੋਲ, ਸਾਰੇ ਫਿਰ ਪਿੰਡ ਇਕੱਠੇ ਹੋ ਕੇ ਆਏ ਵੀ ਲੰਬੜਦਾਰ ਬਣਾਉਣਾ। ਮੈਂ ਕਿਹਾ ਜਿੰਨੇ ਇਕੱਲੇ ਨੇ ਬੂਥ ਲਾਇਆ ਸੀ ਪੰਦਰ ਸੀ, ਉਹ ਲੰਬੜਦਾਰ ਤਾਂ ਬਣੂਗਾ ਉਹ।
ਬੋਲੇ ਸੋ ਨਿਹਾਲ।
ਮੈਨੂੰ ਆਪਣਾ ਬੰਦਾ ਛੱਡਦਾ ਨਹੀਂ, ਮੈਂ ਮੈਂ ਆਪਣੇ ਬੰਦੇ ਦੇ ਦੁੱਖ ਸੁੱਖ ਦਾ ਭਾਈਵਾਲ, ਮੈਂ ਆਪਣੇ ਬੰਦੇ ਦੀ ਤਕਲੀਫ ਖੁਦ ਮਹਿਸੂਸ ਕਰਦਾ। ਇਸ ਕਰਕੇ ਤੁਹਾਡਾ ਤੇ ਮੇਰਾ ਸੰਬੰਧ ਪਿਛਲੇ ਪੰਜਾਹ ਵਰ੍ਹਿਆਂ ਦਾ ਗਿਆਨੀ ਜੀ ਜਦੋਂ ਆਏ ਨਾ, ਗਿਆਨੀ ਜੀ ਪਹਿਲੀ ਵਾਰੀ ਆਇਆ ਸਾਡੇ, ਜਦੋਂ ਆਪਣਾ ਕੋਟ ਸੰਤੋਖ ਰਾਏ ਇਕੱਠ ਕੀਤਾ ਸੀ ਗਿਆਨੀ ਜਦੋਂ ਬਾਹਰ, ਮੈਂ ਕਿਹਾ ਜੀ ਮੈਂ ਤਾਂ ਇਕੱਠ ਹੀ ਤੁਹਾਡੇ ਕਰਕੇ ਕੀਤਾ ਸੀ। ਕਹਿੰਦੇ ਮੇਰੀ ਮਜਬੂਰੀ ਆ, ਮੈਂ ਅਮਰੀਕਾ ਗਿਆ ਹੋਇਆ, ਮੈਨੂੰ ਚਾਰ ਦਿਨ ਲੱਗ ਜਾਣੇ ਆ। ਜਦੋਂ ਮੈਂ ਕੋਟ ਸੰਤੋਖ ਰਾਏ ਇਕੱਠ ਕੀਤਾ ਸੀ, ਇਹ ਆਲੀ ਹੁਣੀ ਸਾਰੇ ਆਏ ਸੀ, ਬੀਬੀ ਜਗੀਰ ਕੌਰ, ਝੁੰਡਾ ਸਾਰੇ ਆਏ ਸੀ। ਉਹ ਮੈਨੂੰ ਕਹਿੰਦੇ ਛੇਤੀ ਬੁਲਾ ਦਿਓ ਸੰਤਾ ਸਿੰਘ। ਮੈਂ ਕਿਹਾ ਕੀ ਗੱਲ? ਕਹਿੰਦੇ ਜਦੋਂ ਲੀਡਰ ਨੇ ਬੋਲਣਾ ਉਦੋਂ ਲੋਕ ਉੱਠ ਖਲੋਂਦੇ ਆ। ਮੈਂ ਕਿਹਾ ਆਪਾਂ ਪਹਿਲੀ ਗੱਲ ਤਾਂ ਆਪਾਂ ਲੀਡਰ ਕੋਈ ਨਹੀਂ, ਆਪਾਂ ਇੱਕੋ ਜਿਹੇ ਹੀ ਹਾਂ। ਤੇ ਮੈਂ ਤੁਹਾਨੂੰ ਬੇਨਤੀ ਕਰਨਾ, ਰਵਿੰਦਰ ਜੀ ਵੀ ਆਏ। ਮੈਂ ਕਿਹਾ ਜਦ ਤੱਕ ਮੈਂ ਨਹੀਂ ਨਾ ਲੋਕਾਂ ਨੂੰ ਕਹਾਂਗਾ ਵੀ ਹੁਣ ਜਾਓ, ਇਹ ਲੋਕ ਨਹੀਂ ਜਾਣਗੇ। ਇਹ ਉਹ ਕਿਰਾਏ ਤੇ ਥੋੜ੍ਹੇ ਮੈਂ ਲਿਆਂਦੇ ਆ। ਮੈਂ ਲੋਕਾਂ ਦੀਆਂ ਜੇਬਾਂ ਥੋੜ੍ਹੀਆਂ ਪੰਜਾਹ ਸਾਲ ਫੋਲੀਆਂ, ਮੈਂ ਤਾਂ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ। ਜਦੋਂ ਮੈਂ ਕਹਾਂਗਾ ਪੰਜ ਵਜੇ ਆ ਜਾਓ, ਬੇਸ਼ੱਕ ਬੰਦਾ ਪਿਸ਼ਾਬ ਕਰਨ ਵੀ ਨਹੀਂ ਕੋਈ ਜਾਊਗਾ। ਇਸੇ ਤਰ੍ਹਾਂ ਹੀ ਤੁਸੀਂ ਕਿਸੇ ਵੇਲੇ ਰਵਿੰਦਰ ਸਿੰਘ ਨੂੰ ਮਿਲੋਗੇ ਨਾ, ਟੌਹੜਾ ਸਾਹਿਬ ਤਾਂ ਹੁਣ ਹੈ ਨਹੀਂ। ਇੱਕ ਧਾਰੀ ਵਾਲਾ ਕਾਲਾ ਉਹਦਾ ਰੰਗ ਆ, ਪੱਠੇ ਪਾਉਂਦਾ ਹੁੰਦਾ ਸੀ, ਉਹਨੂੰ ਕਾਰ ਕਾਂਗਰਸ ਨੇ ਚੁੱਕ ਕੇ ਬਣਾ ਦਿੱਤਾ। ਭਲਿਆ ਮਾਨਸਾ, ਉਹ ਡਬਲ ਐਮਏ ਸੀ, ਉਹ ਹੋਮ ਮਿਨਿਸਟਰ ਬਣਿਆ, ਤੇ ਤੂੰ ਇਹੋ ਜਿਹੀਆਂ ਗੱਲਾਂ ਕਰਕੇ ਆਪਣੀ ਪਾਰਟੀ ਮਰਵਾ ਲਈ ਨਾ। ਉੱਥੇ ਉੱਥੇ ਪੰਜਵੇਂ ਨੰਬਰ ਤੇ ਆਈ ਤਰਨਤਾਰਨ ਚ ਆ ਕਾਂਗਰਸ ਪਾਰਟੀ। ਤੇ ਹੁਣ ਰਹਿੰਦਾ ਖੁੰਦਾ ਭੋਗ ਜਿਹੜਾ ਨਾ ਆ ਚੰਨੀ ਨੇ ਪਵਾ ਦਿੱਤਾ। ਕਹਿੰਦਾ ਜੀ ਸਾਰੇ ਅਪਰ ਕਲਾਸ ਦੇ ਆ। ਵੀ ਭਲਿਆ ਮਾਨਸਾ, ਤੂੰ ਆਪੋਜੀਸ਼ਨ ਲੀਡਰ ਵੀ ਰਿਹਾ ਤੇ ਤੂੰ ਮੁੱਖ ਮੰਤਰੀ ਵੀ ਰਿਹਾ, ਤੇ ਤੈਨੂੰ ਹੋਰ ਵਾਂਝ ਚਾਹੀਦਾ, ਕੀ ਚਾਹੀਦਾ ਤੈਨੂੰ? ਇੱਥੇ ਹਿੰਦੂ ਵੀ ਬਣਿਆ ਪੰਜਾਬ ਦਾ ਮੁੱਖ ਮੰਤਰੀ ਰਾਧਾ ਕ੍ਰਿਸ਼ਨ, ਇੱਥੇ ਦਲਿਤ ਵੀ ਬਣਿਆ ਗਿਆਨੀ ਜੈਲ ਸਿੰਘ ਵੀ ਗਰੀਬ ਘਰ ਚੋਂ ਸੀ, ਪ੍ਰਜਾਤੰਤਰੀ ਸੀ। ਇੱਥੇ ਕੋਈ ਮੇਰ ਤੇਰ ਨਹੀਂ ਸਾਡੇ ਗਿਆਨੀ ਜੀ ਘਰਾਂ ਦੇ ਵਿੱਚ ਅਸੀਂ ਕੋਈ ਮੇਰ ਤੇਰ ਨਹੀਂ। ਮਾਲਵੇ 'ਚ ਮੈਂ ਵੇਖਿਆ ਉੱਥੇ ਸ਼ਮਸ਼ਾਨ ਘਾਟ ਅੱਡ ਅੱਡ ਨੇ, ਸਾਡੇ ਮਾਝੇ 'ਚ ਕੋਈ ਸ਼ਮਸ਼ਾਨ ਘਾਟ ਅੱਡ ਨਹੀਂ। ਜਿੱਥੇ ਜੱਟ ਦਾ ਸੰਸਕਾਰ ਹੁੰਦਾ ਉੱਥੇ ਪੰਡਤ ਦਾ ਹੁੰਦਾ, ਉੱਥੇ ਮਜ਼੍ਹਬੀ ਸਿੰਘ ਦਾ ਹੁੰਦਾ, ਉੱਥੇ ਬਾਕੀ ਲੋਕਾਂ ਦਾ ਹੁੰਦਾ, ਦਲਿਤਾਂ ਦਾ ਹੁੰਦਾ। ਸਾਡੇ ਅਸੀਂ ਤਾਂ ਪਿਆਰ ਨਾਲ ਰਹਿੰਦੇ ਹਾਂ। ਮਾਝੇ ਨੇ ਸਭ ਤੋਂ ਜ਼ਿਆਦਾ ਅਸੀਂ ਸੰਤਾਪ ਹੰਢਾਇਆ ਗਿਆਨੀ ਜੀ, ਜਦੋਂ ਦਰਬਾਰ ਸਾਹਿਬ ਤੇ ਅਟੈਕ ਵੇਲੇ ਸਾਡੇ ਬੱਚੇ ਘਰਾਂ ਤੋਂ ਭੱਜੇ, ਉਹ ਕੋਈ ਪਿਓ ਦੀ ਜਾਇਦਾਦ ਵਾਸਤੇ ਨਹੀਂ ਭੱਜੇ, ਉਹਨਾਂ ਨੇ ਗੁੱਸਾ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਗੁਰੂ ਘਰ ਦਾ ਅਪਮਾਨ ਹੋਇਆ, ਤੋਪਾਂ ਟੈਂਕਾਂ ਨੇ ਢਾਹ ਦਿੱਤਾ। ਉਹ ਫੌਜ ਸਾਡੀ ਮੁਲਕ ਦੇ ਪਾਕਿਸਤਾਨ ਨਾਲ ਲੜਨ ਵਾਲੀ ਤੇ ਚੀਨ ਨਾਲ ਲੜਨ ਵਾਲੀ, ਤੇ ਫੌਜ ਜਾਅਲੀ ਜੀ ਲਿਆ ਕੇ ਅਕਾਲ ਤਖਤ ਢਵਾ ਦਿੱਤਾ। ਬੜਾ ਦੁੱਖ ਸੀ, ਹਜ਼ਾਰਾਂ ਬੇਗੁਨਾਹ ਲੋਕ ਮਾਰੇ ਗਏ। ਮੈਂ ਉਦੋਂ ਵੀ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਰਿਹਾ ਗਿਆਨੀ ਜੀ। ਹਜ਼ਾਰਾਂ ਬੱਚਿਆਂ ਦਾ ਘਰੇ ਮੈਂ ਗਿਆ, ਸੈਂਕੜੇ ਬੱਚਿਆਂ ਦਾ ਮੈਂ ਉੱਥੇ ਸੰਸਕਾਰ ਕੀਤਾ। ਬਹੁਤ ਭਿਆਨਕ ਟਾਈਮ ਸੀ।
ਸੋ ਸਾਡੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਤੇ ਅਸੀਂ ਆਪ ਲੱਗਾ। ਸੋ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ, ਅਗਲੀ ਜਦੋਂ ਅਸੀਂ ਕਾਨਫਰੰਸ ਕਰਾਂਗੇ ਉਦੋਂ ਮੈਂ ਅਖਬਾਰ 'ਚ ਦੇਣਾ, ਤੁਸੀਂ ਆਪਣੇ ਆਪ ਹੀ ਆਉਣਾ, ਆਪਣੇ ਕੋਲ ਪੈਸੇ ਪੂਸੇ ਨਹੀਂ ਆਉਣ ਲਈ। ਅਗਲੀ ਵਾਰੀ ਫਿਰ ਇੱਕ ਇੱਕ ਬੰਦੇ ਨੇ ਬੰਦੇ ਪੰਜਾਹ ਪੰਜਾਹ ਲੈ ਕੇ ਆਉਣੇ ਸਾਰਿਆਂ ਨੇ, ਜਿੰਨੇ ਤੁਸੀਂ ਅੱਜ ਆਏ। ਤੇ ਫਿਰ ਗਿਆਨੀ ਜੀ ਨੂੰ ਅਸੀਂ ਸਾਰੇ ਪੰਜਾਬ 'ਚ ਦੱਸਣਾ, ਨਾਲੇ ਤੁਹਾਡੀਆਂ ਫੋਟੋ ਵੀ ਦੱਸਾਂਗੇ ਵੀ ਆਹ ਵੇਖੋ ਗੁਰਦਾਸਪੁਰ 'ਚ ਕੀ ਲੋਕਾਂ। ਅੱਜ ਵੀ ਪਤਾ ਲੱਗੂਗਾ ਆ ਜਿੰਨਾ ਇਕੱਠ ਇੱਥੇ ਇੰਨੇ ਬਾਹਰ ਖੜੇ ਆ ਲੋਕ। ਜੇ ਵੀ ਆਇਆ ਸੀ ਤਾਂ ਹੁਣ ਵੀ ਆਇਆ ਤੇ ਗਾਂਹ ਵੀ ਆਉਣਾ। ਸਾਰੇ ਇੱਕ ਇੱਕ ਬੰਦੇ ਦਾ ਮੈਨੂੰ ਪਤਾ ਯਾਰ, ਮੈਂ ਤਾਂ ਪਹਿਲਾਂ ਬੇਨਤੀ ਕੀਤੀ ਸੀ ਪਰ ਸਾਰੇ ਨਾ ਬੋਲਾਂਗੇ ਤਾਂ ਫਿਰ ਟਾਈਮ ਬੜਾ ਲੱਗ ਜਾਣਾ। ਗਿਆਨੀ ਜੀ ਨੇ ਬਹੁਤ ਦੂਰ ਜਾਣਾ, ਬਠਿੰਡਿਓਂ ਆਏ ਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹਦਾ ਨਾਂ ਨਾ ਲਿਆ ਗਿਆ ਉਹਦੇ ਕੋਲ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਨਿਹੰਗ ਸਿੰਘ ਫੌਜਾਂ ਵੀ ਆ, ਮੇਰੇ ਮੇਰੇ ਮਾਮੇ ਦਾ ਮੁੰਡਾ ਵੀ ਨਿਹੰਗ ਆ, ਉਹ ਵੀ ਦਸ ਬਾਰਾਂ ਨਿਹੰਗ ਲਿਆ ਕੇ ਆਇਆ ਵਾ, ਉਹ ਵੀ ਨਾ ਕਿਤੇ ਨਾਰਾਜ਼ ਹੋ ਜਾਵੇ, ਇਹ ਸਾਰੇ ਨਾਰਾਜ਼ ਕਹਿੰਦੇ ਛੋਟੇਪੁਰ ਜੀ, ਤੀਜੇ ਕੁ ਦਿਨ ਤੁਸੀਂ ਕੋਈ ਨਾ ਕੋਈ ਵਟਸਐਪ ਲੈਂਦੇ ਹੋ ਤੇ ਪੈਸੇ ਪੂਸੇ ਲੋਕਾਂ ਦੇ ਬਹਿਣ ਬੂਹਣ ਲਈ ਵਧੀਆ ਕਰਿਆ ਕਰੋ। ਮੈਂ ਕਿਹਾ ਭਾਈ ਪੈਸੇ ਹੈ ਜੀ, ਕੋਈ ਆਉਂਦਾ ਨਹੀਂਗਾ, ਕਹਿ ਜਾਂਦੇ ਸਾਰੇ ਦਿੰਦਾ ਕੋਈ ਅਸੀਂ। ਇਹ ਕਹਿੰਦਾ ਵੀ ਜਦੋਂ ਇਕੱਠ ਹੋਇਆ ਹੋਊਗਾ ਮੈਂ ਦੇਣੇ ਆ ਪਹਿਲਾਂ ਤੇ ਫਿਰ ਮੈਂ ਬਾਕੀਆਂ ਨੂੰ ਕਹਾਂਗਾ। ਸੋ ਅਸੀਂ ਹੋਰ ਕਿਸੇ ਗੱਲੋਂ ਮਾਰਦੇ, ਇਹ ਵੀ ਕੋਈ ਮਾਰ ਨਹੀਂ ਜੀ। ਗਿਆਨੀ ਜੀ ਕਿਰਦਾਰ ਬੰਦੇ ਦਾ ਹੋਵੇ ਤੇ ਕਾਜ਼ ਹੋਏ ਵਧੀਆ, ਪੈਸੇ ਪੂਸੇ ਦੀ ਕੋਈ ਲੋੜ ਨਹੀਂ ਪੈਂਦੀ। ਤੁਹਾਡੇ ਵਰਗਾ ਪ੍ਰਧਾਨ ਮਿਲਿਆ, ਅਸੀਂ ਤਾਂ ਸੁਣਦੇ ਹੁੰਦੇ ਸਾਂ ਵੀ ਅਕਾਲੀ ਫੂਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪੇਸ਼ ਕੀਤਾ ਸੀ। ਮਹਾਰਾਜਾ ਰਣਜੀਤ ਸਿੰਘ ਤੇ ਬਾਹਾਂ ਦੇ ਜ਼ੋਰ ਦਾ ਰਾਜਾ ਸੀ, ਵੋਟਾਂ ਨਾਲ ਨਹੀਂ ਸੀ ਬਣਦਾ, ਉਹ ਫਿਰ ਵੀ ਪੇਸ਼ ਹੋਇਆ ਅਕਾਲ ਤਖਤ ਤੇ। ਤੇ ਮਹਾਰਾਜਾ ਸਾਹਿਬ ਨੂੰ ਉਹਨਾਂ ਨੇ ਤਨਖਾਹ ਲਾਈ ਅਕਾਲੀ ਫੂਲਾ ਸਿੰਘ ਨੇ। ਅਕਾਲੀ ਫੂਲਾ ਸਿੰਘ ਵੀ ਜਰਨੈਲ ਵੀ ਸੀ, ਉਹ ਸੰਤ ਵੀ ਸੀ, ਸਿਪਾਹੀ ਵੀ ਸੀ। ਉਹ ਕਹਾਣੀਆਂ ਸੀ ਜਿਹੜੀਆਂ ਡੇਢ ਦੋ ਸੌ ਸਾਲ ਦੀਆਂ ਅਸੀਂ ਲੋਕਾਂ ਕੋਲ ਸੁਣਦੇ ਸੀ। ਪਰ ਹੁਣ ਤਾਂ ਸਾਧ ਸੰਗਤ ਜੀ ਤੁਸੀਂ ਸ਼ਰੇਆਮ ਦੇਖਿਆ ਦੋ ਦਸੰਬਰ ਵੀਹ ਸੌ ਚੌਵੀ ਨੂੰ ਜੋ ਅਕਾਲ ਤਖਤ ਦੀ ਫਸੀਲ ਤੇ ਤੁਹਾਡੇ ਸਾਹਮਣੇ ਸਾਰੀ ਦੁਨੀਆ ਨੇ ਵੇਖਿਆ। ਆ ਜਿੰਨੇ ਟੈਲੀਵਿਜ਼ਨ ਤੇ ਕੈਮਰੇ ਸਾਰੇ ਲੱਗੇ ਹੋਏ ਸੀ, ਸੈਂਕੜੇ ਨਹੀਂ ਹਜ਼ਾਰਾਂ ਦੀ ਤਾਦਾਦ ਵਿੱਚ। ਤੇ ਗਿਆਨੀ ਜੀ ਨੇ ਉੱਥੇ ਇੱਕ ਇੱਕ ਚੀਜ਼ ਫਿਰ ਪੁੱਛੀ, ਭਈ ਤੁਸਾਂ ਡੀਜੀਪੀ ਤੁਸਾਂ ਲਾਇਆ? ਹਾਂ ਜੀ ਲਾਇਆ। ਬਰਗਾੜੀ ਕਾਂਡ ਤੁਹਾਡੀ ਸਰਕਾਰ ਤੋਂ ਹੋਇਆ? ਹੋਇਆ ਜੀ। ਨੌਜਵਾਨ ਤੁਸਾਂ ਸ਼ਹੀਦ ਕੀਤੇ, ਸਾਡੀ ਸਰਕਾਰ ਵੇਲੇ ਹੋਏ। ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ? ਹੋਇਆ ਜੀ। ਤੁਹਾਡੀਆਂ ਗਲਤੀਆਂ ਨਾਲ ਤੁਸੀਂ ਸੌਦੇ ਸਾਧ ਦੇ ਚਰਨਾਂ 'ਚ ਬੈਠੇ, ਇੱਕ ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਦਾ ਸੌਦੇ ਸਾਧ ਨੂੰ ਖੁਸ਼ ਕਰਨ ਵਾਸਤੇ ਇਸ਼ਤਿਹਾਰਾਂ ਦੇ ਲਾਤਾ, ਤੇ ਤੁਸੀਂ ਲਾਇਆ? ਲਾਇਆ ਜੀ। ਤੇ ਤਾਂ ਤੁਹਾਡੀ ਪਾਰਟੀ ਦਾ ਬੁਰਾ ਹਾਲ ਹੋਇਆ। ਤਿੰਨ ਇਲੈਕਸ਼ਨਾਂ ਦੇ ਵਿੱਚ ਕਦੀ ਪੰਦਰਾਂ ਸੀਟਾਂ, ਕਦੀ ਤਿੰਨ ਸੀਟਾਂ ਤੇ ਕਦੀ ਇੱਕ ਸੀਟ।
ਜੇ ਅੱਜ ਕੌਮ ਦਾ ਇਹ ਹਾਲ ਤੁਸੀਂ ਕਰ ਦਿੱਤਾ ਹੈ, ਤੇ ਫਿਰ ਤੁਹਾਡੇ ਵਿਰੁੱਧ ਕਿਉਂ ਨਾ ਐਕਸ਼ਨ ਲਿਆ ਜਾਵੇ? ਗਿਆਨੀ ਜੀ ਨੇ ਸਾਰੀਆਂ ਚੀਜ਼ਾਂ ਮਨਾਈਆਂ, ਦੁਨੀਆ ਆਸ਼ਿਸ਼ ਕਰ ਉੱਠੀ, ਜਿਨ੍ਹਾਂ ਵੱਲ ਕੋਈ ਝਾਕ ਪੈਸਾ ਹੋਇਆ ਨਾ, ਤੇ ਜਦੋਂ ਤੁਸੀਂ ਅਗਲੀ ਵਾਰੀ ਆਓਗੇ, ਵੀਹ ਤੋਂ ਤੀਹ ਦੇ ਵਿੱਚ ਘੱਟ ਕਰਾਂਗਾ। ਮੈਂ ਕਦੀ ਪੈਸਾ ਮੰਗਿਆ ਵੀ ਨਹੀਂ। ਮੇਰਾ ਸੱਜਣ ਮਿੱਤਰ ਕੋਈ ਆਪਣੇ ਆਪ ਦੇ ਦੇ ਆ, ਬਲਦੇਵ ਕਦੀ ਕਦੀ ਦੇ ਦਿੰਦਾ ਥੋੜੇ ਬਹੁਤੇ। ਮੈਂ ਹਮੇਸ਼ਾ ਤੁਹਾਡੇ ਦੁੱਖ ਸੁੱਖ ਦਾ ਭਾਈਵਾਲ ਰਹਾਂਗਾ। ਤੇ ਤੁਸੀਂ ਜਿਸ ਤਰ੍ਹਾਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਕਿ ਮੇਰਾ ਸਾਥ ਉਨੀ ਦੇਰ ਦਿਓ ਜਿੰਨੀ ਦੇਰ ਤੁਸੀਂ ਸਮਝੋਗੇ ਕਿ ਇਹ ਬੰਦਾ ਸਿੱਧੇ ਰਾਹ ਚੱਲਦਾ ਹੈ। ਮੇਰੀ ਕੋਈ ਠੱਗੀ ਠੋਰੀ ਵੇਖ ਲਓ, ਮੈਂ ਕਿਸੇ ਦੀ ਜ਼ਮੀਨ ਤੇ ਕਬਜ਼ਾ ਕਰਦਾ ਵੇਖ ਲਓ, ਮੈਂ ਕਿਸੇ ਨੂੰ ਮਰਵਾਉਂਦਾ ਵੇਖ ਲਿਓ, ਉਸੇ ਵੇਲੇ ਮੈਨੂੰ ਛੱਡ ਦਿਓ। ਜਦ ਤੱਕ ਮੈਂ ਇਮਾਨਦਾਰੀ ਨਾਲ ਕੌਮ ਦੀ, ਪੰਜਾਬ ਦੀ ਸੇਵਾ ਕਰਨਾ ਚਾਹੁੰਦਾ, ਤਦ ਤੱਕ ਮੇਰਾ ਸਾਥ ਦਿਓ। ਇਹਨਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਗਿਆਨੀ ਜੀ ਨੂੰ, ਕੋਹਲੀ ਸਾਹਿਬ ਨੂੰ, ਸਾਡੇ ਬੜੇ ਪਰਮ ਮਿੱਤਰ ਆ, ਇਹਨਾਂ ਨੂੰ ਅਸੀਂ ਜ਼ਿੰਮੇਵਾਰੀਆਂ ਵੱਡੀਆਂ ਵੱਡੀਆਂ ਦਿੱਤੀਆਂ ਆ। ਪਿੱਛੇ ਮੇਰੇ ਮਾਮੇ ਦਾ ਮੁੰਡਾ ਵੀ ਆ, ਵੀ ਕਈ ਵਾਰੀ ਬਲਵਿੰਦਰ ਨਾਰਾਜ਼ ਹੋ ਜਾਂਦਾ, ਇਹਨੂੰ ਵੀ ਆਪਾਂ ਧਿਆਨ ਰੱਖਣਾ, ਇਹਨੂੰ ਤੇਜ਼ ਕਰਨਾ। ਸਾਰਿਆਂ ਦਾ ਜਿੰਨੇ ਤੁਸੀਂ ਇੱਥੇ ਆਏ ਹੋ ਤੇ ਸਾਡਾ ਬਾਬਾ ਬੋਹੜ ਆ ਖਲੀਲਪੁਰ ਸਾਹਿਬ ਸਾਹਿਬ ਦਾ ਤੁਹਾਡਾ ਧੰਨਵਾਦ। ਤੁਸੀਂ ਸਾਰੇ ਇੱਕ ਦੂਜੇ ਨਾਲੋਂ ਵੱਧ ਚੜ੍ਹ ਕੇ ਜਾਏ ਹੋ। ਮੈਂ ਇਹ ਇੱਕ ਨੂੰ ਵੇਖਿਆ, ਇਹ ਕੋਈ ਗਿਲਾ ਨਾ ਕਰਿਓ ਕੋਈ ਫਲਾਣਾ ਵੱਧ ਬੰਦੇ ਲੈ ਆਇਆ ਤੇ ਮੈਂ ਘੱਟ ਲੈ ਆਇਆ। ਐਰਕਾ ਸੁਣਾ ਹੀ ਦਿੱਤੇ ਸੀ, ਅਸੀਂ ਤਾਂ ਕਿਤੇ ਆ ਗਏ ਨਹੀਂ ਆਪ। ਇਸ ਕਰਕੇ ਤੁਹਾਨੂੰ ਅਗਲੀ ਵਾਰੀ ਖੁੱਲ੍ਹਾ ਮੌਕਾ ਦਿੱਤਾ ਜਾਊਗਾ, ਉਦੋਂ ਹੁੰਮ ਹੁਮਾ ਕੇ ਆਇਓ। ਬਹੁਤ ਬਹੁਤ ਧੰਨਵਾਦ। ਗਿਆਨੀ ਜੀ ਨੂੰ ਜੀ ਆਇਆਂ। ਗਿਆਨੀ ਜੀ ਨਾਲ ਸਾਡੀ ਸਾਂਝ ਜਿਹੜੀ ਆ, ਮੈਂ ਤਾਂ ਚਾਹੁੰਦਾ ਸਿਰ ਨਾਲ ਨਿਭ ਜੇ ਤੇ ਚੰਗੀ ਗੱਲ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਤਰਕਾਰ ਵੀਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮਰਿਆਂ ਨੂੰ ਜਿਵਾ ਵੀ ਸਕਦੇ ਹੋ ਤੇ ਤੁਸੀਂ ਜੀਂਦਿਆਂ ਦਾ ਭੋਗ ਵੀ ਪਾ ਸਕਦੇ ਹੋ। ਇਸ ਕਰਕੇ ਤਗੜੇ ਹੋ ਕੇ, ਸਾਡੀ ਪਾਰਟੀ ਜਿਹੜੀ ਆ ਬੜੀ ਸਾਫ਼ ਸੁਥਰੀ ਆ, ਸਾਡਾ ਸਾਥ ਦਿਓ, ਅਸੀਂ ਤੁਹਾਡੀ ਇੱਜ਼ਤ ਕਰਾਂਗੇ। ਅਸੀਂ ਕੋਈ ਸਰਕਾਰ ਦੇ ਵਿੱਚ ਤੁਹਾਨੂੰ ਕਿਸੇ ਨੂੰ ਹੱਥ ਨਹੀਂ ਲਾਉਣ ਦੇਵਾਂਗੇ। ਅੱਜ ਸਰਕਾਰਾਂ ਵਾਲੇ ਪੱਤਰਕਾਰਾਂ ਤੇ ਜ਼ੁਲਮ ਕਰਦੇ ਆ, ਕਿਸੇ ਬੰਦੇ ਦੀ ਜ਼ਰੂਰਤ ਨਹੀਂ ਹੋਊਗੀ, ਪੱਤਰਕਾਰਾਂ ਦੀ ਇੱਜ਼ਤ ਕੀਤੀ ਜਾਊਗੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭੰਗੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਨਿਹੰਗ ਸਿੰਘ ਜੀ ਦਾ।